ਹੈਲੋ, ਸਤਿ ਸ੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ Majhe Vale Vlogs ਵਿੱਚ। ਆਸ ਕਰਦੇ ਹਾਂ ਕਿ ਸਾਰੇ ਭੈਣ ਭਰਾ ਠੀਕ ਹੋਵੋਗੇ। ਅਸੀਂ ਵੀ ਠੀਕ ਠਾਕ। ਪਰਮਾਤਮਾ ਤੁਹਾਨੂੰ ਸਦਾ ਚੜ੍ਹਦੀ ਕਲਾ ਵਿੱਚ ਰੱਖੇ। ਜਿਹੜੇ ਭੈਣ ਭਰਾ ਆਪਣੇ ਚੈਨਲ ਤੇ ਨਵੇਂ ਆ, ਉਹ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵੀਡੀਓ ਚੰਗੀ ਲੱਗੇ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਕਰਦੇ ਹਾਂ ਪਿਆਰੇ ਜਿਹੇ ਕਮੈਂਟਾਂ ਨਾਲ ਸ਼ੁਰੂਆਤ। ਅੱਜ ਦਾ ਸਾਡਾ ਪਿਆਰਾ ਜਿਹਾ ਕਮੈਂਟ ਸੀ ਸਾਡੀ ਭੈਣ ਗੁਰਮੀਤ ਕੌਰ ਵੱਲੋਂ, ਜੋ ਕਿ ਫਰੀਦਕੋਟ ਤੋਂ ਆ। ਉਹ ਕਹਿੰਦੇ ਆ ਕਿ ਭੈਣ, ਮੈਂ ਤੁਹਾਡੀਆਂ ਸਾਰੀਆਂ ਵੀਡੀਓ ਦੇਖਦੀ ਹਾਂ, ਮੈਨੂੰ ਤੁਹਾਡੀਆਂ ਵੀਡੀਓ ਬਹੁਤ ਚੰਗੀਆਂ ਲੱਗਦੀਆਂ ਵਾ, ਸੋ ਤੁਹਾਡੀਆਂ ਰੈਮੇਡੀ ਵੀ ਇਸਤੇਮਾਲ ਕਰਦੀ ਹਾਂ। ਨਾਲ ਦੀ ਨਾਲ ਉਹਨਾਂ ਨੇ ਭੈਣ ਨੇ ਇਹ ਵੀ ਕਮੈਂਟ ਕਰਕੇ ਕਿਹਾ ਕਿ ਕਹਿੰਦੇ ਕਿ ਮੇਰੀ ਉਮਰ ਤਰਤਾਲੀ ਸਾਲ ਆ ਤੇ ਮੈਂ ਪਿਛਲੇ ਪੰਦਰਾਂ ਸਾਲਾਂ ਤੋਂ ਕਰੀਮਾਂ ਵਰਤਦੀ ਹਾਂ, ਪਰ ਮੇਰੇ ਚਿਹਰੇ ਤੇ ਕਰੀਮਾਂ ਵਰਤਦੀ ਹਾਂ ਤੇ ਚਿਹਰਾ ਠੀਕ ਰਹਿੰਦਾ, ਜਦੋਂ ਮੈਂ ਕਰੀਮਾਂ ਛੱਡ ਦਿੰਦੀ ਤੇ ਚਿਹਰਾ ਖਰਾਬ ਲੱਗਣ ਲੱਗ ਪੈਂਦਾ ਵਾ। ਤੇ ਤੁਸੀਂ ਮੈਨੂੰ ਕੁਛ ਇੱਦਾਂ ਦੀ ਰੈਮੇਡੀ ਦੱਸੋ ਜਿਹਦੇ ਨਾਲ ਮੇਰਾ ਚਿਹਰਾ ਸਹੀ ਹੋ ਸਕੇ, ਜਿਸ ਤਰ੍ਹਾਂ ਮੇਰੀ ਸਕਿਨ ਲੂਜ਼ ਹੋ ਗਈ ਆ, ਜਿਸ ਤਰ੍ਹਾਂ ਮੇਰੀ ਸਕਿਨ ਜਿਹੜੀ ਆ ਫਿਰ ਖਰਾਬ ਲੱਗਦੀ ਆ, ਕਾਲੀ ਹੋ ਜਾਂਦੀ ਆ। ਸੋ ਭੈਣ ਜੀ, ਮੈਂ ਤੁਹਾਡੇ ਵਾਸਤੇ ਵੀ ਦੱਸਦੀ ਹਾਂ, ਜ਼ਰੂਰ ਦੱਸਾਂਗੀ। ਤੇ ਸਾਡਾ ਦੂਸਰਾ ਜਿਹੜਾ ਕਮੈਂਟ ਸੀ ਉਹ ਸੀ ਸਤਨਾਮ ਸਿੰਘ ਵੱਲੋਂ। ਕਹਿੰਦੇ ਕਿ ਆਂਟੀ, ਤੁਹਾਡੀਆਂ video very nice. So thank you ਬੇਟਾ, ਬਹੁਤ ਬਹੁਤ ਤੁਹਾਡਾ ਧੰਨਵਾਦ ਜੋ ਤੁਸੀਂ ਮੈਨੂੰ ਇੰਨਾ ਪਿਆਰ ਦਿੰਦੇ ਆ। ਸਾਡਾ ਦੂਸਰਾ ਕਮੈਂਟ ਸੀ ਕੋਮਲ ਬਰਾੜ ਵੱਲੋਂ, ਜੋ ਕਿ ਗੁਰਦਾਸਪੁਰ ਤੋਂ ਸੀ। ਬੇਟਾ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ।
ਮੈਂ ਅੱਜ ਆਪਣੀਆਂ ਭੈਣਾਂ ਵਾਸਤੇ ਤੇ ਨਾਲ ਹੀ ਭੈਣ ਗੁਰਮੀਤ ਕੌਰ ਵਾਸਤੇ ਜਿਹੜੀ ਰੈਮਡੀ ਲੈ ਕੇ ਆਈ ਆ ਨਾ, ਸਭ ਤੋਂ ਪਹਿਲਾਂ ਤੇ ਆਪਾਂ ਗੱਲ ਕਰਦੇ ਹਾਂ ਆਪਣੀ ਦਿਨਚਰਿਆ ਦੀ। ਸਾਨੂੰ ਕੋਈ ਵੀ ਚੀਜ਼ ਕਰਨ ਤੋਂ ਪਹਿਲਾਂ ਨਾ ਆਪਣੀ ਦਿਨਚਰਿਆ ਸਾਡੀ ਕੀ ਆ, ਸਾਨੂੰ ਇਹ ਵੇਖਣਾ ਚਾਹੀਦਾ। ਔਰ ਦੂਸਰੀ ਗੱਲ ਕਿ ਅਸੀਂ ਕੀ ਖਾਣ ਪੀਣ ਕੀ ਖਾਂਦੇ ਆ। ਕਰੀਮਾਂ ਆਪਣੀ ਥਾਂ ਕੰਮ ਕਰਦੀਆਂ ਵਾ, ਨੈਚੁਰਲ ਰੈਮੇਡੀ ਆਪਣੇ ਥਾਂ ਕੰਮ ਕਰਦੀ ਆ, ਔਰ ਖਾਣ ਪੀਣ ਸਾਡਾ ਜਿਹੜਾ ਉਹ ਵੀ ਸਾਡੀ ਸਿਹਤ ਲਈ ਬਹੁਤ ਜ਼ਰੂਰੀ ਹੁੰਦਾ। ਸਾਡੇ ਚਿਹਰੇ ਤੇ ਗਲੋ ਵਾਸਤੇ ਜਿਹੜਾ ਖਾਣ ਪੀਣ ਵਾ, ਸਾਨੂੰ ਅਸੀਂ ਕਿਸ ਤਰ੍ਹਾਂ ਦਾ ਖਾਣ ਪੀਣ ਖਾਂਦੇ ਆ। ਸਾਨੂੰ ਜ਼ਿਆਦਾ ਤੇਲ ਮਸਾਲੇ ਨਹੀਂ ਖਾਣੇ ਚਾਹੀਦੇ, ਸਾਨੂੰ ਬਾਹਰ ਦੇ ਜ਼ਿਆਦੀਆਂ ਚੀਜ਼ਾਂ ਜਿਹੜੀਆਂ ਉਹ ਨਹੀਂ ਖਾਣੀਆਂ ਚਾਹੀਦੀਆਂ। ਸਾਨੂੰ ਟਾਈਮ ਦੇ ਨਾਲ ਆਪਣੀ ਰੋਟੀ ਖਾਣੀ ਚਾਹੀਦੀ ਆ, ਟਾਈਮੋਂ ਬੇਟਾਈਮ ਚੀਜ਼ਾਂ ਨਹੀਂ ਖਾਣੀਆਂ ਚਾਹੀਦੀਆਂ। ਟਾਈਮ ਦੇ ਨਾਲ ਸਾਡਾ ਪੇਟ ਸਾਫ਼ ਹੋਣਾ ਬਹੁਤ ਜ਼ਰੂਰੀ ਆ। ਚਿਹਰੇ ਦੇ ਗਲੋ ਵਾਸਤੇ ਆਪਾਂ ਦਿਨ ਵਿੱਚ ਘੱਟੋ ਘੱਟ ਚਾਰ ਤੋਂ ਪੰਜ ਗਲਾਸ ਪਾਣੀ ਪੀਣੇ ਚਾਹੀਦੇ ਆ, ਭਾਵੇਂ ਸਿਆਲ ਹੋਵੇ ਭਾਵੇਂ ਗਰਮੀ ਹੋਵੇ। ਗਰਮੀਆਂ 'ਚ ਤਾਂ ਵੱਧ ਹੀ ਪੀਤਾ ਜਾਂਦਾ। ਔਰ ਜੇ ਤੁਸੀਂ ਫਰਿੱਜ ਦਾ ਪਾਣੀ ਛੱਡ ਕੇ ਘੜੇ ਦਾ ਪਾਣੀ ਪੀਂਦੇ ਆ ਤਾਂ ਤੁਹਾਡੇ ਲਈ ਹੋਰ ਵੀ ਬੜਾ ਵਧੀਆ। ਜਦੋਂ ਸਾਡੇ ਸਰੀਰ ਦੇ ਵਿੱਚ ਪਾਣੀ ਘੱਟ ਜਾਂਦਾ ਵਾ ਤੇ ਉਦੋਂ ਫਿਰ ਸਾਡੇ ਸਰੀਰ ਦੀ ਸਕਿਨ ਜਿਹੜੀ ਡਰਾਈ ਹੋਣ ਲੱਗ ਪੈਂਦੀ ਆ। ਜਦੋਂ ਸਾਡੀ ਸਕਿਨ 'ਤੇ ਪਾਣੀ ਪੂਰਾ ਹੁੰਦਾ ਵਾ ਤੇ ਸਾਡੀ ਸਕਿਨ ਵੀ ਗਲੋ ਕਰਦੀ ਆ। ਹੁਣ ਇਸ ਟਾਈਮ ਇਸ ਮੌਸਮ ਦੇ ਵਿੱਚ ਬੜੀਆਂ ਵਧੀਆ ਜਿਹੜੀਆਂ ਹਰੀਆਂ ਸਾਗ ਸਜ ਸਬਜ਼ੀਆਂ ਵਾ, ਉਹ ਸਾਡੇ ਲਈ ਬਹੁਤ ਜ਼ਰੂਰੀ ਆ, ਕਿਉਂਕਿ ਗਰਮੀਆਂ 'ਚ ਫਿਰ ਉਨੀਆਂ ਹਰੀਆਂ ਸਬਜ਼ੀਆਂ ਨਹੀਂ ਮਿਲਦੀਆਂ। ਅਸੀਂ ਆਪਣੀ ਸਕਿਨ ਵਾਸਤੇ ਸਾਗ ਜਿਹੜਾ ਵਾ ਸਭ ਤੋਂ ਵਧੀਆ ਸਾਗ ਹੁੰਦਾ। ਇਹਦੇ ਵਿੱਚ ਦੋ ਤਿੰਨ ਤਰ੍ਹਾਂ ਦੇ ਸਾਗ ਹੁੰਦੇ, ਪਾਲਕ ਹੋਈ, ਚਲਾਈ ਹੋਈ, ਬਾਥੂ ਹੋਇਆ, ਮੇਥੀ ਹੋਈ, ਫਿਰ ਸਰ੍ਹੋਂ ਹੋਈ, ਇਹਨਾਂ ਚੀਜ਼ਾਂ ਦਾ ਸਾਗ ਖਾਣਾ ਚਾਹੀਦਾ ਵਾ। ਸਲਾਦ ਸਾਨੂੰ ਆਪਣੀ ਡਾਈਟ ਵਿੱਚ ਜ਼ਰੂਰ ਸ਼ਾਮਲ ਕਰਨਾ ਚਾਹੀਦਾ, ਕਿਉਂਕਿ ਸਲਾਦ ਹੁਣ ਜਿਹੜਾ ਮੇਨ ਸਾਡਾ ਸਿਆਲ ਦੇ ਵਿੱਚ ਮੂਲੀ, ਚੁਕੰਦਰ ਹੋ ਗਿਆ, ਗਾਜਰ ਹੋ ਗਈ, ਉਸ ਤੋਂ ਇਲਾਵਾ ਪੱਤਾ ਗੋਭੀ ਬੜੀ ਵਧੀਆ ਤਾਜ਼ਾ ਤਾਜ਼ਾ ਹੁੰਦੀ ਹੈ। ਉਹਨਾਂ ਨੂੰ ਕੱਟ ਕੇ ਸਲਾਦ ਬਣਾ ਕੇ ਸਾਨੂੰ ਰੋਜ਼ ਜ਼ਰੂਰ ਲੈਣਾ ਚਾਹੀਦਾ।
ਉੱਤੇ ਨਿੰਬੂ ਨਿਚੋੜ ਲਓ, ਥੋੜ੍ਹੀ ਜਿਹੀ ਕਾਲੀ ਮਿਰਚ ਪਾ ਲਓ। ਜੇ ਤੁਸੀਂ ਰੋਜ਼ ਨਹੀਂ ਖਾ ਸਕਦੇ ਤਾਂ ਹਫ਼ਤੇ ਦੇ ਵਿੱਚ ਦੋ ਦਿਨ ਸਲਾਦ ਜ਼ਰੂਰ ਖਾਓ, ਕਿਉਂਕਿ ਸਲਾਦ ਤੁਹਾਡੇ ਲਈ ਬਹੁਤ ਚੰਗਾ ਵਾ, ਤੁਹਾਡੀ ਸਕਿਨ 'ਤੇ ਗਲੋ ਲਿਆਉਂਦਾ। ਉਸ ਤੋਂ ਇਲਾਵਾ ਜਿੱਦਾਂ ਕਾਲੇ ਚਣੇ ਭਿਉਂ ਕੇ ਉਹਨਾਂ ਨੂੰ ਤੁਸੀਂ ਉਹਦੇ ਉੱਤੇ ਨਿੰਬੂ ਪਾ ਕੇ, ਨਮਕ ਪਾ ਕੇ ਹਫ਼ਤੇ ਵਿੱਚ ਦੋ ਦਿਨ ਉਹ ਖਾਇਆ ਕਰੋ। ਔਰ ਉਸ ਤੋਂ ਇਲਾਵਾ ਜਿਸ ਤਰ੍ਹਾਂ ਤੁਸੀਂ ਕਹਿੰਦੇ ਆ ਕਿ ਭੈਣ ਗੁਰਮੀਤ ਕੌਰ ਕਹਿੰਦੇ ਕਿ ਮੇਰੀ ਸਕਿਨ ਜਿਹੜੀ ਆ ਲੂਜ਼ ਹੋ ਚੁੱਕੀ ਆ, ਅਸੀਂ ਆਪਣੇ ਚੈਨਲ ਦੇ ਉੱਤੇ ਬਹੁਤ ਰੈਮੇਡੀ ਜਿਹੜੀਆਂ ਲੂਜ਼ ਸਕਿਨ ਵਾਸਤੇ ਜਿਹੜੀਆਂ ਰੱਖੀਆਂ ਵਾ। ਤੁਸੀਂ ਕੋਈ ਵੀ ਰੈਮੇਡੀ ਜਿਹੜੀ ਜਿਹੜੀ ਤੁਹਾਨੂੰ ਸੌਖੀ ਲੱਗਦੀ ਆ, ਉਹ ਤੁਸੀਂ ਰੈਮੇਡੀ ਇਸਤੇਮਾਲ ਕਰੋ। ਥੋੜ੍ਹੇ ਦਿਨਾਂ ਵਾਸਤੇ ਤੁਸੀਂ ਕਰੀਮਾਂ ਛੱਡ ਕੇ ਵੇਖੋ। ਇਹ ਜੇ ਤੁਸੀਂ ਛੱਡ ਦੋਗੇ ਤੇ ਫਿਰ ਆਪਣੇ ਆਪ ਛੁੱਟ ਜਾਣੀਆਂ। ਨੈਚੁਰਲ ਤਰੀਕੇ ਦੇ ਨਾਲ ਆਪਣੇ ਆਪ ਨੂੰ ਗਲੋ ਬਣਾਉਣਾ ਸਿੱਖੋਗੇ, ਨੈਚੁਰਲ ਤਰੀਕੇ ਨਾਲ ਮੇਰੇ ਚਿਹਰੇ 'ਤੇ ਕਿਸ ਤਰ੍ਹਾਂ ਗਲੋ ਆਊਗਾ, ਹੈ ਨਾ, ਔਰ ਤੁਸੀਂ ਕਰ ਸਕਦੇ ਆ। ਵੈਸੇ ਮੈਂ ਇੱਕ ਗੱਲ ਹੋਰ ਤੁਹਾਡੇ ਨਾਲ ਕਲੀਅਰ ਕਰਦਾ ਕਿ ਮੇਰੀ ਉਮਰ ਤੁਹਾਡੇ ਤੋਂ ਜ਼ਿਆਦਾ ਹੀ ਆ, ਠੀਕ ਹੈ, ਪਰ ਮੈਂ ਕੈਮੀਕਲ ਵਾਲੀਆਂ ਚੀਜ਼ਾਂ ਤੋਂ ਜਿੰਨਾ ਹੋ ਸਕੇ ਉਨਾ ਜ਼ਿਆਦਾ ਪਰਹੇਜ਼ ਕਰਦੀ ਹਾਂ ਅਤੇ ਨੈਚੁਰਲ ਚੀਜ਼ਾਂ ਦੇ ਨਾਲ ਆਪਣੇ ਫੇਸ ਦੀ ਦੇਖਭਾਲ ਕਰਦੀ ਹਾਂ। ਉਹਦੇ ਨਾਲ ਮੈਂ ਖਾਣ ਪੀਣ ਜਿਸ ਤਰ੍ਹਾਂ ਤੁਹਾਨੂੰ ਦੱਸਿਆ, ਇਸੇ ਤਰ੍ਹਾਂ ਦਾ ਖਾਣ ਪੀਣ ਰੱਖਦੀ ਹਾਂ। ਬਾਕੀ ਨੀਂਦ ਪੂਰੀ ਸਾਨੂੰ ਲੈਣੀ ਚਾਹੀਦੀ ਆ। ਜੇ ਅਸੀਂ ਨੀਂਦ ਘੱਟ ਸੌਂਦੇ ਤਾਂ ਵੀ ਸਾਡਾ ਜਿਹੜਾ ਸਕਿਨ 'ਤੇ ਬਹੁਤ ਜ਼ਿਆਦਾ ਅਸਰ ਪੈਂਦਾ, ਸਾਨੂੰ ਨੀਂਦ ਵੀ ਬਰਾਬਰ ਲੈਣੀ ਚਾਹੀਦੀ ਆ। ਬਾਕੀ ਜਦੋਂ ਤੁਹਾਡਾ ਮਨ ਕਰਦਾ, ਤੁਸੀਂ ਆਪਣੇ ਮਨ ਪਸੰਦ ਦੇ ਗਾਣੇ ਸੁਣੋ, ਆਪਣੀਆਂ ਸਹੇਲੀਆਂ ਦੇ ਨਾਲ ਗੱਪਸ਼ਪ ਮਾਰੋ, ਇਹਦਾ ਵੀ ਸਕਿਨ 'ਤੇ ਬਹੁਤ ਅਸਰ ਹੁੰਦਾ ਵਾ। ਆਪਾਂ ਦਿਨ ਭਰ ਇੱਕ ਹੀ ਚੀਜ਼ ਕਰੀ ਜਾਈਏ ਅਤੇ ਉਹਦੇ ਨਾਲ ਵੀ ਸਾਡੇ ਘਰੇਲੂ ਜਿਹੜੇ ਸਾਡੇ ਚੀਜ਼ਾਂ ਹੁੰਦੀਆਂ, ਘਰੇਲੂ ਮਾਹੌਲ ਹੁੰਦਾ, ਉਹ ਵੀ ਸਾਡੀ ਸਕਿਨ 'ਤੇ ਅਸਰ ਪਾਉਂਦਾ ਵਾ। ਸਕਿਨ ਨੂੰ ਤਰੋ ਤਾਜ਼ਾ ਰੱਖਣ ਵਾਸਤੇ ਥੋੜ੍ਹਾ ਥੋੜ੍ਹਾ ਜਿਹਾ ਸਾਨੂੰ ਆਪਣਾ ਮਾਇੰਡ ਵੀ ਫਰੈਸ਼ ਰੱਖਣਾ ਪੈਂਦਾ ਵਾ। ਸੋ ਇਸ ਤਰ੍ਹਾਂ ਦੀਆਂ ਜਿਹੜੀਆਂ ਦਿਨਚਰਿਆ ਹੁੰਦਾ, ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਸ਼ਾਮਲ ਕਰੋ। ਨੈਚੁਰਲ ਖਾਓ, ਨੈਚੁਰਲ ਲਗਾਓ ਅਤੇ ਨੈਚੁਰਲ ਤਰੀਕੇ ਨਾਲ ਜੀਓ ਅਤੇ ਤੁਸੀਂ ਵਧੀਆ ਇੱਕ ਸੋਹਣੀ ਲਾਈਫ ਵੀ ਜੀਓਗੇ ਔਰ ਨਾਲ ਨਾਲ ਤੁਹਾਡੀ ਸਕਿਨ 'ਤੇ ਗਲੋ ਵੀ ਰਹੂਗਾ, ਕਿਉਂਕਿ ਤੁਸੀਂ ਥੋੜ੍ਹੀਆਂ ਜਿਹੀਆਂ ਕੈਮੀਕਲ ਵਾਲੀਆਂ ਚੀਜ਼ਾਂ ਤੋਂ ਬਚਿਆ ਕਰੋ। ਕਰੀਮਾਂ ਦਾ ਇਸ ਤਰ੍ਹਾਂ ਹੀ ਹੁੰਦਾ ਵਾ, ਆਪਾਂ ਲਗਾਉਂਦੇ ਰਹੀਏ ਅਤੇ ਅਸਰ ਕਰਦੀਆਂ, ਲਗਾਉਣਾ ਛੱਡ ਦਈਏ ਤਾਂ ਅਸਰ ਨਹੀਂ ਕਰਦੀਆਂ। ਸੋ ਸਾਨੂੰ ਕੁਦਰਤੀਆਂ ਚੀਜ਼ਾਂ ਵੱਲ, ਜਿਹੜੀਆਂ ਸਾਡੇ ਦਾਦੀ ਨਾਨੀਆਂ ਜੋ ਲਗਾਉਂਦੀਆਂ ਸੀ, ਪਹਿਲਾਂ ਦੇ ਟਾਈਮ ਕੋਈ ਵੀ ਕਰੀਮਾਂ ਨਹੀਂ ਸੀ ਹੁੰਦੀਆਂ, ਦੁੱਧ, ਮਲਾਈ, ਦਹੀਂ, ਵੇਸਣ, ਇਹ ਉਬਟਨ ਬਣਦਾ ਸੀ, ਇਹ ਸਭ ਚੀਜ਼ਾਂ ਲਗਾਉਂਦੇ ਸੀ ਅਤੇ ਇਹਦੇ ਨਾਲ ਹੀ ਸਾਰਿਆਂ ਦੀ ਸਕਿਨ ਤੁਸੀਂ ਵੇਖਦੇ ਹੋਣੇ ਪੁਰਾਣੇ ਬਜ਼ੁਰਗਾਂ ਦੀ ਕਿਸ ਤਰ੍ਹਾਂ ਲਾਲ ਜਿਹੜੀ ਸੂਹੀ ਮਗਦੀ ਸੀ। ਸੋ ਦੇਸੀ ਖਾਣਾ ਖਾਣਾ ਚਾਹੀਦਾ ਵਾ ਔਰ ਇਹ ਸਭ ਤੋਂ ਵਧੀਆ ਵਾ। ਇਸ ਕਰਕੇ ਟਾਈਮ ਦੇ ਨਾਲ ਖਾਓ, ਆਪਣੀ ਭੁੱਖ ਮਾਰ ਕੇ ਨਾ ਜੀਓ। ਕੰਮ ਜਿਹੜੇ ਥੋੜ੍ਹੀ ਲੇਟ ਕਰ ਲਓ, ਪਰ ਆਪਣਾ ਢਿੱਡ ਜ਼ਰੂਰ ਭਰ ਕੇ ਰੱਖੋ। ਜ਼ਿਆਦਾ ਦੇਰ ਖਾਲੀ ਢਿੱਡ ਵੀ ਰਹਿਣਾ, ਉਹ ਵੀ ਜਿਹੜਾ ਵਾ ਕਿਤੇ ਨਾ ਕਿਤੇ ਸਾਡੇ ਸਿਸਟਮ ਨੂੰ ਖਰਾਬ ਕਰਦਾ। ਸਵੇਰੇ ਚੰਗੀ ਤਰ੍ਹਾਂ ਸਾਡਾ ਪੇਟ ਸਾਫ਼ ਹੋਵੇ ਤਾਂ ਕਿ ਬਾਕੀ ਰੇਸ਼ੇਦਾਰ ਸਬਜ਼ੀਆਂ ਖਾਣ ਦੇ ਨਾਲ ਪੇਟ ਚੰਗੀ ਤਰ੍ਹਾਂ ਸਾਫ਼ ਵੀ ਹੁੰਦਾ ਵਾ, ਤਰੀ ਵਾਲੀਆਂ ਸਬਜ਼ੀਆਂ ਖਾਣੀਆਂ ਚਾਹੀਦੀਆਂ। ਸੋ ਇਹ ਸੀ ਸਾਡੀ ਅੱਜ ਦੀ ਵੀਡੀਓ। ਵੀਡੀਓ ਚੰਗੀ ਲੱਗੇ ਤੇ ਲਾਈਕ, ਸ਼ੇਅਰ, ਕਮੈਂਟ ਕਰਿਓ। ਨੈਚੁਰਲ ਤਰੀਕੇ ਨਾਲ ਆਪਾਂ ਕਿਸ ਤਰ੍ਹਾਂ ਜੀਣਾ ਵਾ ਔਰ ਕਿਸ ਤਰ੍ਹਾਂ ਆਪਾਂ ਆਪਣੇ ਚਿਹਰੇ 'ਤੇ ਗਲੋ ਲਿਆਉਣਾ ਵਾ, ਉਸ ਵਾਸਤੇ ਤੁਸੀਂ ਨੈਚੁਰਲ ਚੀਜ਼ਾਂ ਦਾ ਇਸਤੇਮਾਲ ਕਰੋ। ਸਤਿ ਸ੍ਰੀ ਅਕਾਲ।